ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਬਹੁਤ ਪਿਆਰੇ ਜਿਹੇ ਸੂਟ। ਇਹ ਰਹਿਣਗੇ ਜੀ ਸਾਰੇ ਸ਼ਫੋਨ ਦਾ ਸਟੱਫ ਦਵਾਂਗੇ ਤੁਹਾਨੂੰ ਅੱਜ, ਕਰੇਪ ਦਾ ਹੋਏਗਾ ਤੇ ਜਾਰਜੱਟ ਦੇ ਸੂਟ ਹੋਣਗੇ। ਬਹੁਤ ਪਿਆਰੀ ਜਿਹੀ ਕਲੈਕਸ਼ਨ ਆ, ਪ੍ਰਿੰਟ ਬਹੁਤ ਸੋਹਣੇ ਆ ਸਾਰੇ ਸੂਟਾਂ ਦੇ। ਸਰਦਾਰੀ ਜਿਹੇ ਸੂਟ ਰਹਿਣਗੇ ਥੋੜੇ ਜਿਹੇ ਲੁੱਕ ਵਾਈਜ਼। ਤੇ ਬਾਕੀ ਬੁਕਿੰਗ ਲਈ ਨੰਬਰ ਹੋਊਗਾ ਜੀ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ ਹੈ। ਜੋ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆਇਆ, ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਇਸ ਨੰਬਰ ਤੇ ਪਿਕ ਸੈਂਡ ਕਰ ਸਕਦੇ ਹੋ। ਮੈਨੂੰ ਹਰੇਕ ਤਰ੍ਹਾਂ ਦੀ ਕਲੈਕਸ਼ਨ ਦਿਖਾਣੀ ਪੈਂਦੀ ਹੈ। ਮੈਂ ਵਿੰਟਰ ਦੇ ਸੂਟ ਵੀ ਪਾਏ ਸੀਗੇ, ਵਿੱਚ ਇੱਕ ਦੋ ਕੁ ਮੈਸੇਜ ਆਏ ਕਿ ਸਾਡਾ ਤਾਂ ਗਰਮੀ ਇੰਨੀ ਜ਼ਿਆਦਾ, ਵਿੰਟਰ ਦੇ ਸੂਟ ਦੇਖਣ ਨੂੰ ਵੀ ਦਿਲ ਨਹੀਂ ਕਰਦਾ। ਪਰ ਉਹ ਵੀਡੀਓ ਬਿਲਕੁਲ ਸੋਲਡ ਆਊਟ ਰਹੀਆਂ ਜੀ ਸਾਰੀਆਂ ਹੀ। ਮਤਲਬ ਦੋ ਵੀਡੀਓ ਪਾਈਆਂ ਸੀ, ਹਲੇ ਵੀ ਫੋਟੋਜ਼ ਆਈ ਜਾ ਰਹੀਆਂ ਵਿੰਟਰ ਦੇ ਸੂਟਾਂ ਦੀ, ਹਲੇ ਵੀ ਡਿਮਾਂਡ ਆਈ ਜਾ ਰਹੀ ਆ ਕਿ ਸਾਨੂੰ ਸਾਡੇ ਵਾ ਅਸੀਂ ਰਹਿ ਗਏ ਹਾਂ, ਸਾਨੂੰ ਵੀ ਦਿਖਾਓ। ਕੋਸ਼ਿਸ਼ ਕਰਦੇ ਹਾਂ ਜੀ ਇੱਕ ਵੀਡੀਓ ਅਸੀਂ ਵਿੰਟਰ ਦੀ ਵੀ ਲੈ ਕੇ ਆਵਾਂਗੇ। ਅੱਜ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਕਰੇਪ ਦੇ ਸੂਟ, ਕਿਉਂਕਿ ਮੇਰੇ ਨਾਲ ਹਰੇਕ ਮੌਸਮ ਦੇ ਮਤਲਬ ਟੱਚ ਵਿੱਚ, ਮੇਰੇ YouTube ਤੇ ਹਰੇਕ ਮੌਸਮ 'ਚ ਰਹਿਣ ਵਾਲੇ ਲੋਕ ਮੇਰੇ ਨਾਲ ਜੁੜੇ ਹੋਏ ਆ, ਤਾਂ ਕਰਕੇ ਮੈਨੂੰ ਹਰ ਇੱਕ ਤਰ੍ਹਾਂ ਦੇ ਸੂਟ ਪਾਣੇ ਪੈਂਦੇ ਆਪਣੀ ਵੀਡੀਓ ਦੇ ਵਿੱਚ। ਸਿਰਫ ਇੰਡੀਆ ਤੋਂ ਨਹੀਂ ਹੈਗੇ ਜੀ, ਹਰ ਇੱਕ ਕੰਟਰੀ ਤੋਂ ਨੇ, ਤਾਂ ਕਰਕੇ ਤੁਹਾਨੂੰ ਸੋਹਣੇ ਸੋਹਣੇ ਜਿਹੇ ਸੂਟ ਮੈਨੂੰ ਹਰ ਵਾਰ ਦਿਖਾਉਣੇ ਪੈਂਦੇ ਆ। ਇਹ ਸੂਟ ਦੇਖੋ, ਜਾਰਜੱਟ ਦੇ ਉੱਪਰ ਆ, ਕੁਛ ਅਲੱਗ ਜਿਹੀ ਲੁੱਕ ਦੇ ਸੂਟ ਲੈ ਕੇ ਆਏ ਆ। ਇਹ ਦੇਖੋ ਜੀ ਸੂਟ, ਸੂਟ ਦਾ ਪ੍ਰਿੰਟ। ਇਹ ਤਾਂ ਰਹਿਣਗੀਆਂ ਬਾਜੂ, ਇਹ ਤਾਂ ਬਾਹਾਂ ਨੇ ਐਕਸਟਰਾ ਦਿੱਤੀਆਂ ਹੋਈਆਂ, ਠੀਕ ਹੈ। ਸੈਂਟਰ ਚੋਂ ਕੱਟ ਹੋਏਗਾ ਬਾਹਾਂ ਦਾ, ਇਹ ਬਾਰਡਰ ਆ ਜਾਏਗਾ ਫਰੰਟ ਤੇ, ਤੇ ਇਹ ਹੈਗਾ ਜੀ ਫਰੰਟ ਦਾ ਪੱਲਾ। ਫਰੰਟ ਤੇ ਉੱਪਰ ਸੀਕੁਐਂਸ ਵਰਕ ਹੋਇਆ ਵਿਆ, ਬਹੁਤ ਬਰੀਕੀ ਦਾ ਕੰਮ ਆ, ਤੇ ਨੀਚੇ ਹੈਗਾ ਜੀ ਘੇਰਾ ਬਾਰਡਰ ਦੇ ਨਾਲ, ਠੀਕ ਹੈ। ਇਹ ਸਾਰੇ ਸੂਟ ਅਟੈਚ ਆ। ਤੇ ਇਹ ਹੈਗਾ ਇਹਦਾ ਦੁਪੱਟਾ, ਠੀਕ ਹੈ ਜੀ। ਇਹ ਰਹੇਗਾ ਸੂਟ ਦਾ ਦੁਪੱਟਾ, ਪਿਓਰ ਜਾਰਜੱਟ ਦੇ ਉੱਪਰ ਹੀ, ਸਾਰਾ ਸੂਟ ਹੀ ਪਿਓਰ ਜਾਰਜੱਟ ਤੇ ਬਣਿਆ ਹੋਇਆ। ਦੇਖੋ, ਇਹ ਸਾਈਡਾਂ ਤੇ ਜਿਹੜੇ ਛੋਟੇ ਲੜ ਆ, ਉਹਨਾਂ ਤੇ ਹੈਵੀ ਪ੍ਰਿੰਟ ਆ ਤੇ ਬਾਕੀ ਇਦਾਂ ਰਹੇਗਾ। ਮੈਂ ਤੁਹਾਨੂੰ ਇੱਕ ਸੂਟ ਪ੍ਰੋਪਰ ਖੋਲ ਕੇ ਦਿਖਾ ਰਹੀ ਹਾਂ, ਕਿਉਂਕਿ ਸਾਰੇ ਸੂਟ ਅਟੈਚ ਆ ਇਹ, ਫਿਰ ਕਾਫੀ ਵੱਡੀ ਤਹਿ ਹੋ ਜਾਂਦੀ ਇਹਦੀ ਲਾਉਣ ਲਈ। ਢਾਈ ਮੀਟਰ ਦਾ ਖੁੱਲਾ ਡੁੱਲਾ ਜਿਹਾ ਦੁਪੱਟਾ ਇਹਦਾ। ਤੇ ਇਹ ਹੈਗਾ ਜੀ ਇਹਦਾ ਬੈਕ ਦਾ ਪੱਲਾ। ਬੈਕ ਦੇ ਪੱਲੇ ਦੇ ਉੱਪਰ ਸਿਰਫ ਪ੍ਰਿੰਟ ਰਹੂਗਾ, ਵਰਕ ਨਹੀਂ ਰਹੇਗਾ। ਫਰੰਟ ਦੇ ਉੱਪਰ ਤੁਹਾਨੂੰ ਇਹ ਸਾਰਾ ਸੀਕੁਐਂਸ ਦਾ ਸੇਮ ਬੇਸ ਕਲਰ ਨਾਲ ਦਾ ਹੀ ਵਰਕ ਮਿਲੇਗਾ ਤੇ ਚੁੱਭਣੇ ਵਾਲਾ ਕੁਝ ਵੀ ਨਹੀਂ ਹੈਗਾ, ਨੀਚੇ ਸਾਰਾ ਥ੍ਰੈਡ ਵਰਕ ਦੇ ਨਾਲ ਆ। ਤੇ ਨਾਲ ਹੈਗੀ ਹੈ ਜੀ ਕਰੇਪ ਦੀ ਸਲਵਾਰ ਇਹਦੇ ਤਿੰਨ ਮੀਟਰ ਦੇ। ਕੁਛ ਇਦਾਂ ਦਾ ਸੂਟ ਆ ਲੁੱਕ ਵਾਈਜ਼। ਇਹਦੇ ਵਿੱਚ ਦੁਪੱਟਾ ਅਟੈਚ ਆ, ਵਿੱਚ ਸਲਵਾਰ ਆ। ਫਿਰ ਸਾਰੇ ਸੂਟ ਖੋਲਾਂਗੇ ਤਾਂ ਕਾਫੀ ਵੱਡੀ ਤਹਿ ਹੋ ਜਾਂਦੀ ਹੈ ਜੀ। ਦੇਖੋ ਸੂਟ, ਬਾਹਾਂ ਵੀ ਐਕਸਟਰਾ। ਇਹ ਹੋ ਗਿਆ ਦੁਪੱਟਾ। ਸਾਰੇ ਦੀ ਡਿਜ਼ਾਈਨਿੰਗ ਅਲੱਗ-ਅਲੱਗ ਜੀ ਆਏਗੀ, ਉਹ ਤੁਹਾਨੂੰ ਖੋਲ ਕੇ ਦਿਖਾ ਦਾਂਗੇ ਸੂਟ। ਤੇ ਬੁਕਿੰਗ ਲਈ ਨੰਬਰ ਤੁਹਾਨੂੰ ਪਤਾ ਹੀ ਆ ਜੀ। ਤੇ ਪ੍ਰਾਈਸ ਹੈਗਾ ਇਹਨਾਂ ਸੂਟਾਂ ਦਾ ਪੈਂਤੀ ਸੌ, ਪੈਂਤੀ ਸੌ ਦਾ ਸੂਟ ਆ, ਸ਼ਿਪਿੰਗ ਰਹੇਗੀ ਅਲੱਗ ਤੋਂ, ਠੀਕ ਹੈ। ਸੇਮ ਦੇ ਵਿੱਚ ਹੀ, ਸੇਮ ਦੇ ਜਿੱਦਾਂ ਸਾਰਾ ਹੀ ਦੁਪੱਟਾ ਡਿਜ਼ਾਈਨ ਆ, ਇਦਾਂ ਹੀ ਇਹਦਾ ਰਹੇਗਾ ਜੀ। ਇਹ ਕਲਰ ਹੈਗਾ ਮੈਂਗੋ ਜਿਹਾ ਸ਼ੇਡ ਆ, ਬਹੁਤ ਪਿਆਰਾ ਜਿਹਾ। ਇੱਕ ਕਲਰ ਤੁਹਾਨੂੰ ਮਿਲ ਜਾਏਗਾ ਇਹਦੇ ਵਿੱਚ ਇਹ ਪੀਚ, ਬਿਲਕੁਲ ਲਾਈਟ ਪੀਚ। ਇੱਕ ਕਲਰ ਹੈਗਾ ਜੀ ਇਹ ਸਕਾਈ, ਸਕਾਈ ਕਲਰ, ਇਹ ਫਰੋਜ਼ੀ ਨਹੀਂ ਹੈਗਾ, ਸਕਾਈ ਫਰੋਜ਼ੀ ਜਿਹਾ ਸ਼ੇਡ ਜਿਹੜਾ ਮਿਕਸ ਹੁੰਦਾ ਉਹ ਵਾਲਾ ਕਲਰ ਆ। ਇੱਕ ਮਿਲ ਜਾਏਗਾ ਜੀ ਤੁਹਾਨੂੰ ਇਹਦੇ ਵਿੱਚ ਇਹ ਪਿਸਤਾ ਜਿਹਾ ਸ਼ੇਡ ਆ। ਪੰਜ ਕਲਰ ਨੇ ਸੇਮ ਹੀ ਡਿਜ਼ਾਈਨ ਦੇ ਵਿੱਚ, ਪੰਜੋਂ ਹੀ ਬਹੁਤ ਸੋਹਣੇ ਆ। ਜਿਹੜਾ ਮੈਂ ਖੋਲਿਆ ਹੋਇਆ ਕਲਰ ਆ, ਇਹ ਥੋੜਾ ਜਿਹਾ ਜਿੱਦਾਂ ਇਹ ਪਿੰਕ ਸਟੋਨ ਤੇ ਜਾਂਦਾ ਇਹ ਵਾਲਾ ਕਲਰ ਆ ਜਿਹੜਾ ਹੈ ਤਾਂ ਆਫ ਵਾਈਟ ਆ, ਪਰ ਇਹ ਜਿਹੜਾ ਪਿੰਕ ਆਫ ਵਾਈਟ ਜਿਹਾ ਸ਼ੇਡ ਹੁੰਦਾ ਉਹ ਵਾਲਾ ਕਲਰ ਆ, ਠੀਕ ਹੈ ਜੀ। ਬਹੁਤ ਪਿਆਰੇ ਸੂਟ ਆ, ਪੰਜ ਕਲਰ ਨੇ, ਪੰਜ ਦੇ ਪੰਜੋਂ ਹੀ। ਜਾਰਜੱਟ ਦੇ ਉੱਪਰ ਸਟੱਫ ਆ। ਤੇ ਇੱਕ ਸੇਮ ਦੇ ਵਿੱਚ ਹੀ ਦਿਖਾਉਂਦੇ ਆ ਤੁਹਾਨੂੰ ਦੂਸਰਾ ਡਿਜ਼ਾਈਨ, ਸਟੱਫ ਸੇਮ ਹੈ ਜਾਰਜੱਟ ਦਾ ਹੀ। ਦੇਖੋ ਸੀਕੁਐਂਸ ਦਾ ਵਰਕ ਆ, ਤੁਸੀਂ ਕਿਸੇ ਫੰਕਸ਼ਨ ਤੇ ਵੀ ਪਾਉਂਦੇ ਹੋ ਗਰਮੀ ਦੇ ਮੌਸਮ ਵਿੱਚ ਵੀ ਤਾਂ ਬਹੁਤ ਸੋਹਣੇ ਕਲਰ ਪ੍ਰਿੰਟ ਨੇ ਸੂਟਾਂ ਦੇ। ਇੱਕ ਸੂਟ ਤੁਹਾਨੂੰ ਪ੍ਰੋਪਰ ਖੋਲ ਕੇ ਦਿਖਾ ਦਿੰਦੇ ਆ, ਦੁਪੱਟਾ ਵੀ ਤਾਂ ਜੋ ਤੁਹਾਨੂੰ ਸਮਝ ਆ ਜਾਵੇ। ਇਹ ਤਾਂ ਬਾਹਾਂ ਨੇ ਜੀ, ਬਾਹਾਂ ਨੂੰ ਤੁਸੀਂ ਸੈਂਟਰ 'ਚੋਂ ਕਟਿੰਗ ਕਰੋਗੇ ਬਾਰਡਰ ਆ ਜਾਏਗਾ, ਇਹ ਬਣ ਜਾਏਗੀ ਆਪਣੀ ਬਾਜੂ। ਫਰੰਟ ਦੇ ਪੱਲੇ ਤੇ ਸਾਰੇ ਤੇ ਵਰਕ ਰਹੂਗਾ। ਇਹ ਹੈਗਾ ਜੀ ਇਦਾਂ ਸੀਕੁਐਂਸ ਦਾ ਵਰਕ। ਤੇ ਤੁਹਾਨੂੰ ਦਿਖਾ ਦਿੰਦੇ ਇਹਦਾ ਦੁਪੱਟਾ। ਦੁਪੱਟੇ ਦੇ ਇਹਦੇ ਫੋਰ ਸਾਈਡ ਪ੍ਰਿੰਟ ਰਹੂਗਾ ਇਦਾਂ ਹੀ, ਇਹ ਪ੍ਰਿੰਟ ਆ ਸਾਰੇ ਦੁਪੱਟੇ ਤੇ। ਢਾਈ ਮੀਟਰ ਦਾ ਦੁਪੱਟਾ ਜਾਰਜੱਟ ਦਾ ਪ੍ਰਿੰਟਡ, ਠੀਕ ਹੈ। ਕਰੇਪ ਦੀ ਸਲਵਾਰ ਇਹਦੇ ਨਾਲ ਵੀ, ਇਹ ਕਲਰ ਸਲਵਾਰ ਦਾ, ਤੇ ਇਹ ਹੈਗਾ ਜੀ ਬੈਕ ਦਾ ਪੱਲਾ। ਦੁਪੱਟਾ ਵੀ ਬਹੁਤ ਪਿਆਰਾ ਹੈ ਸੂਟ ਦਾ, ਕਲਰ, ਡਿਜ਼ਾਈਨ, ਪ੍ਰਿੰਟ ਸਾਰਾ ਕੁਝ ਇੱਕ ਤੋਂ ਇੱਕ ਆ। ਇਹ ਹੈਗਾ ਇਹਦਾ ਸੈਕਿੰਡ ਕਲਰ, ਠੀਕ ਹੈ। ਇਹ ਆ ਜਾਏਗੀ ਜੀ ਸਲਵਾਰ ਕਰੇਪ ਦੀ। ਇਹ ਆ ਜਾਏਗਾ ਇਹਦਾ ਥਰਡ ਕਲਰ, ਕਲਰ ਇਹ ਵੀ ਬਹੁਤ ਸੋਹਣਾ ਮੂਵਿਸ਼ ਜਿਹਾ ਸ਼ੇਡ ਆ। ਇੱਕ ਕਲਰ ਇਹ ਤੁਹਾਨੂੰ ਮਹਿੰਦੀ ਮਿਲ ਜਾਏਗਾ, ਇਹ ਵੀ ਕਲਰ ਬਹੁਤ ਪਿਆਰਾ ਹੈ। ਪੈਂਤੀ ਸੌ ਪ੍ਰਾਈਸ ਆ, ਪੈਂਤੀ ਸੌ ਦਾ ਸੂਟ ਹੈ। ਇੱਕ ਕਲਰ ਮਿਲ ਜਾਏਗਾ ਗ੍ਰੇ, ਇਹਦੇ ਵਿੱਚ ਵੀ ਤੁਹਾਨੂੰ ਪੰਜ ਕਲਰ ਮਿਲਣਗੇ, ਪੰਜ ਦੇ ਪੰਜੋਂ ਹੀ ਕਲਰ ਬਹੁਤ ਸੋਹਣੇ ਆ। ਦੇਖੋ ਜੀ ਸੂਟ, ਠੀਕ ਹੈ ਜੀ, ਬਹੁਤ ਪਿਆਰੇ ਜਿਹੇ ਸ਼ੇਡ, ਪੰਜ ਦੇ ਪੰਜੋਂ ਹੀ ਕਲਰ, ਡਿਜ਼ਾਈਨਿੰਗ ਵੀ ਬਹੁਤ ਸੋਹਣੀ ਆ। ਪੈਂਤੀ ਸੌ ਪ੍ਰਾਈਸ। ਤੇ ਇੱਕ ਸੂਟ ਮੈਂ ਤੁਹਾਨੂੰ ਦਿਖਾਉਂਦੀ ਆ, ਇਹਦੇ ਵਿੱਚ ਸਾਡੇ ਕੋਲ ਦੋ ਹੀ ਸੂਟ ਰਹਿ ਗਏ। ਹੁਣ ਅਸੀਂ ਵੀਡੀਓ ਬਣਾਉਣ ਵਾਸਤੇ ਸੂਟ ਕੱਢੇ ਹੋਏ ਸੀ, ਨਾਲ ਦੀ ਨਾਲ ਕਲਾਇੰਟ ਆ ਗਏ ਤੇ ਇਹਨਾਂ ਵਿੱਚੋਂ ਸੂਟ ਚੱਕੇ ਉਹਨਾਂ ਨੇ। ਇਹ ਹੈਗੇ ਆ ਜੀ ਬਾਜੂ, ਇਹ ਹੈਗੀ ਆ ਸ਼ਰਟ, ਇੱਕ ਤਾਂ ਹੀ ਖੋਲਿਆ ਹੋਇਆ ਪੀਸ ਆ।
ਸਟੱਫ ਵੀ ਬਹੁਤ ਸੋਹਣਾ ਹੈ, ਗਰਮੀ ਦੇ ਵਿੱਚ ਵੀ ਪਾ ਸਕਦੇ ਹੋ ਤੁਸੀਂ, ਸਰਦੀ 'ਚ ਵੀ ਪਾ ਸਕਦੇ ਹੋ, ਕਿਉਂਕਿ ਜਾਰਜੱਟ ਦਾ ਸਟੱਫ ਆ, ਲਾਈਨਿੰਗ ਲੱਗ ਕੇ ਬਣਨਾ। ਕਰੇਪ ਦੀ ਸਲਵਾਰ ਹੈ ਤੇ ਪਿਓਰ ਜਾਰਜੱਟ ਦੇ ਬਿਲਕੁਲ ਲਾਈਟ weight ਹੈਗੇ ਆ ਜੀ ਦੁਪੱਟੇ। ਇਹ ਹੈਗਾ ਇਹਦਾ ਦੁਪੱਟਾ, ਦੇਖੋ ਕਿੰਨਾ ਲੰਮਾ ਚੌੜਾ ਜਿਹਾ ਦੁਪੱਟਾ ਹੈ। ਠੀਕ ਹੈ ਜੀ, ਕਲਰ ਵੀ ਸੋਹਣਾ, ਇਹਦੇ ਵਿੱਚ ਦੋ ਹੀ ਕਲਰ ਹੈਗੇ, ਪੰਜ ਕਲਰ ਸੀਗੇ, ਤਿੰਨ ਕਲਰ ਲੈ ਗਏ ਤੇ ਦੋ ਕਲਰ ਹੈਗੇ। ਠੀਕ ਹੈ, ਪ੍ਰਾਈਸ ਸੇਮ ਹੈ ਜੀ ਪੈਂਤੀ, ਤੇ ਇਹਦੇ ਵਿੱਚ ਇੱਕੋ ਹੀ ਕਲਰ ਰਹਿ ਗਿਆ। ਪੰਜ ਪੰਜ ਕਲਰਾਂ ਚੋਂ ਇੱਕ ਇੱਕ ਕਲਰ ਰਹਿ ਗਿਆ। ਇਹ ਇਹ ਬੈਕ ਦਾ ਪੱਲਾ ਤੇ ਬਾਜੂ ਹੈ। ਠੀਕ ਹੈ ਜੀ, ਆ ਬਾਜੂ ਹੈ ਤੇ ਇਹ ਹੈਗਾ ਬੈਕ ਦਾ ਪੱਲਾ ਤੇ ਇਹ ਹੈਗਾ ਜੀ ਫਰੰਟ ਦਾ ਪੱਲਾ। ਇਹ ਫਰੰਟ ਹੈ ਇਹਦਾ। ਇਹ ਸਾਰੇ ਸੂਟ ਕੱਲਾ ਕੱਲਾ ਕੀਤਾ ਹੋਇਆ, ਖੋਲਣ 'ਚ ਦਿਖਾਉਣ 'ਚ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਹੈ ਜੇ ਇਕੱਠੇ ਸੂਟ ਦਿਖਾਉਂਦੇ ਆ ਤਾਂ ਖੋਲ੍ਹ ਕੇ ਸੂਟ ਨਹੀਂ ਦਿਖਾ ਪਾਉਂਦੇ। ਆ ਵੀ ਹੁਣ ਚਾਰ ਸੂਟ ਇਕੱਠੇ ਲੈ ਗਏ ਆ, ਇਹ ਰਹਿ ਗਿਆ ਇੱਕ ਸੂਟ। ਇਹ ਦੇਖੋ ਜੀ ਸੂਟ, ਕਲਰ, ਪ੍ਰਿੰਟ, ਡਿਜ਼ਾਈਨ ਤੁਹਾਡੇ ਸਾਹਮਣੇ ਆ। ਲੰਮੀ ਚੌੜੀ ਜਿਹੇ ਜਾਰਜੱਟ ਦੇ ਦੁਪੱਟੇ ਤੇ ਲਾਸਟ ਹੀ ਇੱਕੋ ਹੀ ਸੂਟ ਰਹਿ ਗਿਆ ਸੀ। ਇਹ ਵੀ ਪੈਂਤੀ ਸੌ ਦਾ ਸੂਟ ਆ। ਤੇ ਹੁਣ ਤੁਹਾਨੂੰ ਦੇਣ ਜਾ ਰਹੀ ਹਾਂ ਮੈਂ ਕਰੇਪ ਦੇ ਉੱਪਰ, ਬਹੁਤ ਪਿਆਰਾ ਪੀਸ ਆ। ਇਹ ਮੈਂ ਕਾਫੀ ਤਰ੍ਹਾਂ ਚ ਲੈ ਕੇ ਆਉਂਦੀ ਹਾਂ, ਮੈਂ ਸਤਾਈ ਸੌ ਦਾ ਸੂਟ ਵੀ ਲੈ ਕੇ ਆਉਂਦੀ ਹਾਂ, ਵਿਦਆਊਟ ਵਰਕ ਲੈ ਕੇ ਆਉਂਦੇ ਹਾਂ ਤੇ ਦੁਪੱਟੇ ਦੇ ਸਟਾ ਉਹਦਾ ਸਟੱਫ ਦਾ ਫਰਕ ਹੁੰਦਾ ਏ। ਅੱਜ ਵਾਲਾ ਦੁਪੱਟਾ ਰਹੇਗਾ ਪਿਓਰ ਦੇ ਉੱਪਰ ਸਾਰਾ ਇਹਦਾ। ਇਹ ਹੈਗਾ ਜੀ ਸ਼ਰਟ ਦਾ ਪ੍ਰਿੰਟ, ਪੈਂਤੀ ਸੌ ਪ੍ਰਾਈਸ ਆ, ਕਰੇਪ ਦੇ ਉੱਪਰ ਆ ਸੂਟ। ਪ੍ਰਿੰਟ ਕਲਰ ਬਹੁਤ ਸੋਹਣਾ ਹੈ, ਗ੍ਰੇ ਕਲਰ ਦੇ ਉੱਪਰ ਹੋਊਗਾ ਜੀ। ਤੇ ਇਹਦਾ ਤੁਹਾਨੂੰ ਦੁਪੱਟਾ ਦਿਖਾ ਦਈਏ। ਇਹ ਹੈਗਾ ਪਿਓਰ ਸ਼ਫੋਨ ਦੇ ਉੱਪਰ ਦੁਪੱਟਾ, ਐਦਾਂ ਬਾਰਡਰ ਰਹੂਗਾ ਦੁਪੱਟੇ ਤੇ, ਵੈਸੇ ਲਾਈਟ ਇਹ ਕਲਰ, ਨੀਚੇ ਸਲਵਾਰ ਆ। ਮੈਂ ਤਾਂ ਕਰਕੇ ਤੁਹਾਨੂੰ ਇਦਾਂ ਹੀ ਦਿਖਾਨੀ ਹਾਂ, ਤੁਹਾਨੂੰ ਦੁਪੱਟੇ ਦਾ ਡਿਜ਼ਾਈਨ ਸਮਝ ਚ ਆ ਜਾਏਗਾ। ਵਿੱਚੋਂ ਪਲੇਨ ਆ, ਇੱਕ ਸਾਈਡ ਰਹੂਗਾ ਜੀ ਇਹਦੇ ਛੋਟਾ ਬਾਰਡਰ ਤੇ ਦੂਜੀ ਸਾਈਡ ਹੈਗਾ ਵੱਡੇ ਵਾਲਾ ਬਾਰਡਰ। ਠੀਕ ਹੈ, ਇਹਦੇ ਨਾਲ ਕਰੇਪ ਦੀ ਉਹ ਸਲਵਾਰ ਆ ਜੀ। ਜਿਹੜਾ ਬੈਕ ਦਾ ਪੱਲਾ ਉਸ ਤੇ ਵਰਕ ਨਹੀਂ ਹੋਏਗਾ, ਸਿਰਫ ਫਰੰਟ ਦੇ ਉੱਪਰ ਹੈਂਡ ਵਰਕ ਸਾਰੇ ਤੇ ਹੋਇਆ ਹੋਇਆ, ਕਟਦਾਣੇ ਦਾ ਕੰਮ ਹੈ, ਬਹੁਤ ਪਿਆਰਾ ਜਿਹਾ ਕੰਮ ਆਰੀ ਵਰਕ ਦਾ ਹੋਇਆ ਹੋਇਆ। ਪ੍ਰਾਈਸ ਸੇਮ ਹੈ ਜੀ ਪੈਂਤੀ ਸੌ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ। ਇਹਦਾ ਸੈਕਿੰਡ ਕਲਰ ਆ, ਇਹ ਹੈਗਾ ਕਰੇਪ ਦੇ ਉੱਪਰ।
ਬਹੁਤ ਪਿਆਰਾ ਜਿਹਾ ਸੂਟ ਆ, ਕਲਰ ਦੇਖੋ ਕਿੰਨਾ ਸੋਹਣਾ ਹੈ। ਇਹ ਵੀ ਕਰੇਪ ਤੇ ਹੀ ਰਹੂਗਾ ਜੀ, ਸਾਰੇ ਦੇ ਵਿੱਚ ਵਰਕ ਰਹੂਗਾ। ਪ੍ਰਾਈਸ ਇਹ ਵੀ ਸੇਮ ਪੈਂਤੀ ਸੌ। ਇਹਦਾ ਮੈਂ ਤੁਹਾਨੂੰ ਦੁਪੱਟਾ ਦਿਖਾ ਦਿੰਦੀ ਹਾਂ। ਇਹ ਦੁਪੱਟੇ ਦਾ ਜਿਹੜਾ ਛੋਟੇ ਵਾਲਾ ਪੱਲਾ ਹੈ, ਉਸ ਦੇ ਉੱਪਰ ਹੈਵੀ ਬਾਰਡਰ ਆ ਤੇ ਵਿੱਚੋਂ ਰਹੇਗਾ ਜੀ ਪਲੇਨ ਦੁਪੱਟਾ, ਠੀਕ ਹੈ, ਤੇ ਸਾਈਡਾਂ ਤੇ ਰਹੇਗਾ ਛੋਟੇ ਵਾਲਾ ਬਾਰਡਰ। ਇੱਦਾਂ ਇਹਦਾ ਦੁਪੱਟਾ ਬਣਿਆ ਹੋਇਆ, ਪਲੇਨ ਸਲਵਾਰ ਇਹਦੇ ਨਾਲ ਤੇ ਇਹ ਹੈਗਾ ਫਰੰਟ। ਇਹਦੇ ਵਿੱਚ ਕਲਰ ਦੇਖ ਲਓ, ਇਹਦੇ ਨਾਲ ਗ੍ਰੇ ਕਲਰ ਦੀ, ਲਾਈਟ ਸਟੀਲ ਗ੍ਰੇ ਕਲਰ ਦੀ ਸਲਵਾਰ ਆ ਜਾਏਗੀ ਤੇ ਇਹਦੇ ਨਾਲ ਆ ਜਾਏਗੀ ਜੀ ਲੈਮਨ ਸ਼ੇਡ ਦੇ ਉੱਪਰ, ਠੀਕ ਹੈ। ਸਾਰੇ ਸੂਟਾਂ ਦੇ ਉੱਪਰ ਬਹੁਤ ਪਿਆਰਾ ਜਿਹਾ ਵਰਕ ਹੋਇਆ ਹੋਇਆ, ਗੱਠ ਕਢਾਈ ਦਾ ਵਰਕ ਆ, ਨੋਟ ਵਰਕ ਤੇ ਕਟਦਾਣੇ ਦਾ ਕੰਮ ਆ, ਠੀਕ ਹੈ ਜੀ। ਪੈਂਤੀ ਸੌ ਦੇ ਸੂਟ ਸੀਗੇ ਸਾਰੇ ਤੇ ਪ੍ਰਾਈਸ ਸੀਗਾ ਉਹਨਾਂ ਦਾ ਪੈਂਤੀ ਸੌ, ਸ਼ਿਪਿੰਗ ਸੀਗੀ ਅਲੱਗ ਤੋਂ। ਤੇ ਹੁਣ ਤੁਹਾਨੂੰ ਇਹ ਚਾਰ ਹਜ਼ਾਰ ਵਾਲੇ ਸੂਟ ਦਿਖਾਉਣ ਜਾ ਰਹੀ ਹਾਂ ਮੈਂ। ਕਰੇਪ ਦੇ ਉੱਪਰ ਸੂਟ ਆ, ਬਹੁਤ ਪਿਆਰਾ ਕਲਰ, ਪ੍ਰਿੰਟ ਤੇ ਇਹਦਾ ਡਿਜ਼ਾਈਨ ਤੁਸੀਂ ਦੇਖਿਓ, ਅਲੱਗ ਜਿਹਾ ਸੂਟ ਦੇਣ ਜਾ ਰਹੇ ਹਾਂ ਜੀ ਤੁਹਾਨੂੰ। ਦੇਖੋ ਸੂਟ, ਨੈਕ ਵੀ ਹੈਵੀ, ਸਾਰਾ ਵਰਕ ਹੋਇਆ ਵਾ ਨੈਕ ਤੇ, ਸਾਰੇ ਸੂਟ ਤੇ ਹੀ ਵਰਕ ਹੈ, ਜਿੰਨਾ ਪ੍ਰਿੰਟ ਆ ਸਾਰੇ ਸੂਟ ਹੀ ਇਹਦਾ ਹੈਵੀ ਵਰਕ ਦੇ ਨਾਲ ਆ। ਤੇ ਇਹ ਹੈਗਾ ਇਹਦਾ ਘੇਰਾ ਕਟਦਾਣੇ ਦੇ ਨਾਲ ਹੈਵੀ ਵਰਕ, ਸਾਈਡ ਤੇ ਬਾਜੂ ਨੇ ਇਸ ਦੀਆਂ ਵਿਦਆਊਟ ਵਰਕ ਤੇ ਇਹ ਹੈਗਾ ਫਰੰਟ ਦਾ ਵਰਕ। ਬਹੁਤ ਸੋਹਣੀ ਲੁੱਕ ਆ ਸੂਟ ਤੇ, ਠੀਕ ਹੈ ਜੀ। ਤੇ ਇਹ ਹੈਗਾ ਇਹਦਾ ਬੈਕ ਦਾ ਪੱਲਾ, ਬੈਕ ਦੇ ਪੱਲੇ ਤੇ ਵੀ ਸੇਮ ਪ੍ਰਿੰਟ ਆ। ਤੇ ਇਹ ਹੈਗਾ ਇਹਦਾ ਪਿਓਰ ਸ਼ਫੋਨ ਦਾ ਦੁਪੱਟਾ, ਠੀਕ ਹੈ, ਚਨੌਨ ਸ਼ਫੋਨ ਤੇ ਆ, ਪਿਓਰ ਦੇ ਉੱਪਰ, ਪਿਓਰ ਦਾ ਦੁਪੱਟਾ ਇਹਦਾ, ਕਾਫੀ ਲੰਮਾ ਚੌੜਾ ਜਿਹਾ ਦੁਪੱਟਾ ਹੈ। ਦੇਖੋ ਇੱਕਣਾ ਦਿਖਾਉਣ 'ਚ ਫਿਰ ਪ੍ਰੋਬਲਮ ਆਉਂਦੀ ਹੈ ਕਾਫੀ ਜ਼ਿਆਦਾ ਸੂਟ ਨਾ, ਜਦੋਂ ਸਾਰਾ ਇਕੱਠਾ ਹੀ ਹੋਵੇ, ਵਿੱਚੇ ਦੁਪੱਟਾ ਵਿੱਚੇ ਸ਼ਰਟ। ਇਹ ਹੈਗਾ ਇਹਦਾ ਦੁਪੱਟਾ, ਕਿਉਂਕਿ ਫਿਰ ਹੁਣ ਦੋ ਦੋ ਜਣਿਆਂ ਨੂੰ ਫੜ ਕੇ ਤਹਾਂ ਲਾਉਣੀਆਂ ਪੈਂਦੀਆਂ ਇਹਨਾਂ ਦੀਆਂ। ਇਹ ਬੈਕ ਦਾ ਪੱਲਾ ਆ ਗਿਆ ਜੀ, ਇਹ ਹੈਗਾ ਫਰੰਟ ਦਾ ਪੱਲਾ, ਠੀਕ ਹੈ। ਬਾਜੂ ਸਾਈਡ ਤੇ ਦਿੱਤੀਆਂ ਹੋਈਆਂ, ਪਲੇਨ ਹੈਗੀ ਆ ਸਲਵਾਰ ਇਹਦੀ ਕਰੇਪ ਦੀ, ਉਹ ਕਰੇਪ ਦੀ ਸਲਵਾਰ ਆ, ਕਰੇਪ ਦੀ ਸ਼ਰਟ ਆ ਤੇ ਪਿਓਰ ਚਨੌਨ ਸ਼ਫੋਨ ਦਾ ਹੈਗਾ ਤਾਂ ਬਹੁਤ ਪਿਆਰਾ ਜਿਹਾ ਹੈਵੀ ਜਿਹਾ ਦੁਪੱਟਾ। ਸਾਰਾ ਵਰਕ ਹੈ ਜੀ ਇਹ ਸੂਟ ਦੇ ਉੱਪਰ, ਬਰੀਕੀ ਦਾ ਕੰਮ। ਕਲਰ ਮਿਲਣਗੇ ਇਹਦੇ ਵਿੱਚ ਤੁਹਾਨੂੰ ਤਿੰਨ। ਇਹਦਾ ਨੈਕ ਬਣਿਆ ਹੋਇਆ ਹੈਵੀ ਵਰਕ ਦੇ ਨਾਲ, ਇਹ ਹੈਗਾ ਇਹਦਾ ਘੇਰਾ, ਮੈਂਗੋ ਸ਼ੇਡ ਹੈ ਇਹ ਵਾਲਾ। ਤੇ ਇੱਕ ਤੁਹਾਨੂੰ ਮਿਲ ਜਾਏਗਾ ਇਹ ਪੈਰਟ ਪਿਸਤਾ ਜਿਹਾ ਸ਼ੇਡ।
ਇਹ ਨੈਕ ਹੈ ਜੀ ਹੈਵੀ ਦੇ ਵਿੱਚ ਤੇ ਇਹ ਹੈਗਾ ਇਹਦਾ ਘੇਰਾ। ਪਿਓਰ ਦੇ ਦੁਪੱਟੇ ਤੇ ਕਰੇਪ ਦੇ ਉੱਪਰ ਹੋਊਗਾ ਸੂਟ ਤੇ ਚਾਰ ਹਜ਼ਾਰ ਹੈਗਾ ਜੀ ਇਸ ਸੂਟ ਦਾ ਪ੍ਰਾਈਸ। ਇਹ ਹੈਗੇ ਪਿਓਰ ਸ਼ਫੋਨ ਦੇ ਉੱਪਰ ਸੂਟ। ਪਹਿਲਾਂ ਅਸੀਂ ਦਿਖਾਏ ਸੀਗੇ ਤੁਹਾਨੂੰ ਇਦਾਂ ਦੇ ਕਰੇਪ ਤੇ ਦਿਖਾਉਂਦੇ ਆ, ਜਾਰਜੱਟ ਤੇ ਦਿਖਾਉਂਦੇ ਆ। ਸ਼ਫੋਨ ਦੇ ਇੱਕ ਵਾਰੀ ਮੈਂ ਪਹਿਲਾਂ ਵੀ ਲੈ ਕੇ ਆਈ ਸੀ ਪੈਂਤੀ ਸੌ ਦੇ ਸੂਟ ਤੇ ਅੱਜ ਤੁਹਾਨੂੰ ਕਾਫੀ ਘੱਟ ਰੇਂਜ 'ਚ ਦਵਾਂਗੇ ਅਸੀਂ। ਇਹ ਹੈਗਾ ਸ਼ਫੋਨ ਦਾ ਸੂਟ। ਇਹ ਵੀ ਉਦਾਂ ਹੀ ਖੋਲ੍ਹਣਾ ਪੈਣਾ ਸਾਰਾ ਹੀ। ਇਹ ਹੈਗਾ ਜੀ ਪਿਓਰ ਸ਼ਫੋਨ ਦੇ ਉੱਪਰ ਸੂਟ। ਇਹ ਸੈਂਟਰ ਦੇ ਵਿੱਚ ਫਲਾਰ ਆਏਗਾ, ਠੀਕ ਹੈ, ਬਾਹਾਂ ਸਾਈਡ ਤੇ ਦਿੱਤੀਆਂ ਹੋਈਆਂ। ਤੇ ਇਹ ਹੈਗਾ ਜੀ ਇਹਦੀ ਬੈਕ ਦਾ ਫੁੱਲ, ਜਿਹੜਾ ਇੱਕ ਫੁੱਲ ਦਿੱਤਾ ਹੋਇਆ, ਤੇ ਇਹਦੇ ਨਾਲ ਪਿਓਰ ਜਾਰਜੱਟ ਦੀ ਸਲਵਾਰ ਆ। ਤੇ ਇਹ ਹੈਗਾ ਇਹਦਾ ਪਿਓਰ ਸ਼ਫੋਨ ਦਾ ਹੀ ਦੁਪੱਟਾ। ਸ਼ਫੋਨ ਦੀ ਉਹ ਸ਼ਰਟ ਆ, ਸ਼ਫੋਨ ਦਾ ਹੀ ਹੈਗਾ ਦੁਪੱਟਾ। ਬਹੁਤ ਲਾਈਟ weight ਜਿਹਾ ਸੂਟ ਆ ਜੀ ਬਣਨ ਤੋਂ ਬਾਅਦ। ਇਹ ਦੁਪੱਟੇ ਦੀ ਲੁੱਕ ਆ, ਠੀਕ ਹੈ। ਸਾਰਾ ਸੂਟ ਖੋਲ੍ਹਣਾ ਪੈ ਰਿਹਾ। ਇਹ ਹੈਗਾ ਦੁਪੱਟਾ ਤੇ ਇਹ ਹੈਗਾ ਜੀ ਸ਼ਰਟ ਦਾ ਫਰੰਟ, ਸਾਈਡ ਤੇ ਬਾਜੂ ਆ। ਇਹ ਹੈਗਾ ਜੀ ਬੈਕ ਸ਼ਰਟ ਦੇ। ਸਾਰਾ ਸੂਟ ਪ੍ਰਿੰਟ ਆ, ਪਿਓਰ ਜਾਰਜੱਟ ਦਾ ਹੈਗਾ ਇਹਦੇ ਸਲਵਾਰ ਦਾ ਸਟੱਫ ਹੈ ਜਿਹੜਾ। ਇਹਦੇ ਵਿੱਚ ਕਲਰ ਮਿਲ ਜਾਣਗੇ ਤੁਹਾਨੂੰ। ਇਹ ਹੈਗਾ ਪੀਚ ਕਲਰ ਤੇ ਪ੍ਰਾਈਸ ਹੈਗਾ ਇਹਨਾਂ ਸੂਟਾਂ ਦਾ ਛੱਬੀ ਸੌ ਪੰਜਾਹ, ਠੀਕ ਹੈ, ਦੋ ਛੇ ਪੰਜ ਜ਼ੀਰੋ ਪ੍ਰਾਈਸ ਆ। ਇਹ ਹੈਗਾ ਜੀ ਇਹਦੇ ਵਿੱਚ ਮੂਵ ਕਲਰ ਪਰਪਲ, ਇੱਕ ਹੈਗਾ ਇਹ ਸੀ ਗ੍ਰੀਨ ਤੇ ਇੱਕ ਇਹ ਲਾਈਟ ਪਰਪਲ, ਦੋਨੋਂ ਹੀ ਸਿਮਿਲਰ ਜਿਹੇ ਕਲਰ ਨੇ ਇਹ। ਛੱਬੀ ਸੌ ਪੰਜਾਹ ਇਹਨਾਂ ਸੂਟਾਂ ਦਾ ਪ੍ਰਾਈਸ ਆ, ਸ਼ਿਪਿੰਗ ਰਹੇਗੀ ਅਲੱਗ ਤੋਂ। ਸ਼ਫੋਨ ਦੇ ਉੱਪਰ ਸੂਟ ਨੇ। ਹਾਂਜੀ, ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਵੇਗੀ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਸਾਰੇ ਸੂਟ ਕਿੱਦਾਂ ਲੱਗੇ। ਵੀਡੀਓ ਦੇਖਣ ਲਈ thank you ਜੀ, thank you so much.